ਸ਼ਹੀਦੀ ਤੋਂ ਬਾਅਦ ਜਦੋਂ ਗੁਰਤਾ ਗੱਦੀ ਮਿਲੀ, ਇੱਥੇ ਰਣਜੀਤ ਨਗਾਰਾ ਮਹਾਰਾਜ ਨੇ ਚਲਾਇਆ, ਸੀਸ ਤੇ ਕਲਗੀ ਸਜਾਈ। ਫਿਰ ਵਿਸਾਖੀ ਤੇ ਬਹੁਤ ਵੱਡਾ ਇਕੱਠ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ, ਪੰਜ ਪਿਆਰੇ ਸਾਜੇ। ਫਿਰ ਉਹਨਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਤੋਂ ਖੰਡੇ ਦੀ ਪੌਲ ਲੈ ਕੇ ਆਪ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜੇ। ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ 'ਚ ਚੌਦਾਂ ਜੰਗਾਂ ਲੜੀਆਂ ਨੇ। ਅਖੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੰਦੇੜ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾਏ ਤੇ ਇਹ ਬਚਨ ਉਚਾਰਿਆ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੋਵੇਗਾ। ਸਾਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਗਏ ਨੇ। ਆਓ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਪਿਆਰ, ਸਤਿਗੁਰਾਂ ਦੇ ਚਰਨਾਂ ਵਿੱਚ ਜੁੜੀਏ। ਆਇਓ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਮਾਘੀ ਦਾ ਤਿਉਹਾਰ ਮਨਾਉਂਦੇ ਆ, ਜੋ ਆਪਣੇ ਸਥਾਨ ਡੇਰਾ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਜਾਪ ਸਾਹਿਬ ਪ੍ਰਾਰੰਭ ਹੋਏ ਸੀ, ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ। ਸੋ ਆਓ ਸਾਰੀ ਸੰਗਤ ਨੂੰ ਭਾਈ ਮਹਾਰਾਜ ਜੀ ਦੇ ਪ੍ਰਕਾਸ਼ ਦਿਨ ਦੀਆਂ ਲੱਖ ਲੱਖ ਵਧਾਈਆਂ। ਸਾਰੀ ਸੰਗਤ ਕਿਰਪਾ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਅਰਦਾਸ ਬੇਨਤੀ ਹੋਵੇਗੀ, ਉਪਰੰਤ ਭਾਈ ਗੁਰੂ ਕਾ ਲੰਗਰ ਸਮੁੱਚੀਆਂ ਸੰਗਤਾਂ ਵਾਸਤੇ ਤਿਆਰ ਹੈ। ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨ ਜਾਣੇ ਤੁਮਰਾ ਅੰਤ, ਤੇ ਤੇਰੋ ਸਗਲ ਸਮਗਰੀ ਤੁਮਰੈ ਸੂਤਰਧਾਰੀ,
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ,
ਨਾਨਕ ਦਾਸ ਸਦਾ ਕੁਰਬਾਨੀ।
ਤੇ ਆਗੇ ਅਰਦਾਸ ਹਮਾਰੀ, ਜੀਉ ਪਿੰਡ।
ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ
ਮੇਰਾ ਵਾਹਿਗੁਰੂ।
ਬੋਲੋ ਜੀ ਵਾਹਿਗੁਰੂ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ।
ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ। ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ।
ਸਾਜੇ ਨਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਅੰਮ੍ਰਿਤ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕਰੰਟ ਕੀਤਾ, ਤਿਨਾਂ ਪਿਆਰਿਆਂ ਹਤਿਆਰਿਆਂ, ਸ਼ਹੀਦ ਸਿੰਘਾਂ, ਸੰਤਾਂ, ਭਗਤਾਂ, ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸੀ ਦਿੱਤੇ, ਬੰਦ ਬੰਦ ਕਰਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹੇ ਤਨਾਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਤੇ ਕੁਰਬਾਨੀਆਂ ਦਿੱਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ, ਚਿਤਾਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਰਸ਼ਿਆ ਰਹਿ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੁਲ ਬਾਲੇ ਬੋਲਣਾ ਜੀ।
ਜੀ ਸ੍ਰੀ ਵਾਹਿਗੁਰੂ ਜੀ।
ਸੰਗਤਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਦਨ ਭਰੋਸਾ ਦਾਨ, ਦਾਨਾ ਸਿਰ ਦਾ ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਹੋਵੇ ਬੋਲਣਾ ਜੀ।
ਵਾਹਿਗੁਰੂ ਜੀ।
ਸੰਗਤਾਂ ਦਾ ਮਨ ਨੀਵਾਂ, ਮਤ ਉੱਚੇ, ਮਨ ਪਾਤੇ ਰਾਖੇ ਵਾਹਿਗੁਰੂ ਆਪ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਗੁਰਦੁਆਰੇ ਗੁਰਧਾਮਾਂ ਤੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਮਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਿਰ, ਬਾਜਾਂ ਵਾਲੇ ਸ਼ਹਿਨਸ਼ਾਹ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਨਾਰਾਇਣ ਕਲਾ ਧਰ ਜਗ ਮੈਂ ਪ੍ਰਗਟਿਓ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨਿਰੰਕਾਰ ਧੰਨ ਧੰਨ ਮੀਰੀ ਪੀਰੀ ਦੇ ਤਰਜਮਾਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਸ ਵਕਤ ਦੀ ਅਰਦਾਸ ਪਵਿੱਤਰ ਚਰਨ ਕਮਲਾਂ ਪਾਸ ਬੇਨਤੀ ਜੋਦੜੀ ਪ੍ਰਾਰਥਨਾ ਹੈ ਜੀ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਮਾਘੀ ਦਾ ਪਵਿੱਤਰ ਦਿਨ ਮਨਾਉਂਦਿਆਂ ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਅਵਤਾਰ ਦਿਨ ਮਨਾਉਂਦਿਆਂ ਜੋ ਮਹਾਰਾਜ ਜੀਓ ਡੇਰਾ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਪਰਸੋਂ ਰੋਜ਼ ਤੋਂ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ।
ਰੱਖੇ ਗਏ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰੈ। ਮਹਾਂਪੁਰਖਾਂ ਪਾਸੋਂ ਆਪ ਜੀ ਦੀ ਇਲਾਹੀ ਬਾਣੀ ਦਾ ਜਾਪ ਹੋਇਆ ਹੈ। ਸੇਵਾਦਾਰਾਂ ਪਾਸੋਂ ਤਿੰਨ ਦਿਨ ਸੇਵਾ ਹੋਈ ਹੈ, ਸੰਗਤਾਂ ਪਾਸੋਂ ਸੇਵਾ ਹੋਈ ਹੈ। ਬੇਅੰਤ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਬੱਚਿਆਂ ਮੁਆਫ ਕਰਨਾ, ਅੱਗੇ ਤੋਂ ਸੁਮੱਤ ਬਖਸ਼ਣੀ, ਸੁੱਧ ਬਾਣੀ ਪੜ੍ਹਨ ਦਾ, ਸੇਵਾ ਸਿਮਰਨ ਕਰਨ ਦਾ ਬਲ ਬਚਾਓ ਬਖਸ਼ਣਾ। ਸਤਿਗੁਰੂ ਜੀਓ ਰਹਿਮਤਾਂ ਵਰਸਾਉਣੀਆਂ, ਮਿਹਰਾਂ ਦੀਆਂ ਨਜ਼ਰਾਂ ਨਾਲ ਤੱਕਣਾ, ਭਲਾ ਕਰਨਾ ਜੀ। ਨਗਰ ਵਿੱਚ ਏਕਤਾ, ਪਿਆਰ, ਇਤਫਾਕ, ਖੁਸ਼ੀਆਂ ਖੇੜੇ ਬਣਾਈ ਰੱਖਣਾ। ਸਤਿਗੁਰ ਪਾਤਸ਼ਾਹ ਜੀਓ, ਐਸ ਵਕਤ ਮਹਾਰਾਜ ਜੀਓ ਸਮੁੱਚੀਆਂ ਹੀ ਸੰਗਤਾਂ ਵੱਲੋਂ ਸਤਿਗੁਰ ਜੀਓ ਦਸ ਨੋਹਾਂ ਦੀ ਕਿਰਤ ਕਮਾਈ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਸਤਿਗੁਰ ਪਾਤਸ਼ਾਹ ਜੀਓ, ਦੇਗ ਬਣਾਉਂਦਿਆਂ ਸਜਾਉਂਦਿਆਂ ਭੁੱਲ ਚੁੱਕ ਦੀ ਖਿਮਾ ਹੋਵੇ। ਗੁਰੂ ਕਾ ਲੰਗਰ ਥਾਲ ਸਜ ਕੇ ਹਾਜ਼ਰ ਹੈ। ਸਤਿਗੁਰ ਜੀਓ ਦਰ ਪ੍ਰਵਾਨ ਕਰੋ। ਪ੍ਰਕਾਰ ਭੋਜਨ ਬਹੁ ਕੀਏ ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਭ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਲੱਗਿਆ ਭੋਗ ਸੀਤਲ ਪ੍ਰਸਾਦ, ਸੰਗਤ ਛਕੇ ਜੋ ਛਕੇ ਮੁਖੋਂ ਵਾਹਿਗੁਰੂ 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 ਉਚਾਰਨ ਕਰੇ ਜੀ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਤਿਗੁਰ ਜੀਓ ਸਰਦਾਰ ਹਰਜਿੰਦਰ ਸਿੰਘ ਜੀ ਤਥਾ ਸਮੁੱਚੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਿੱਚ ਬੇਅੰਤ ਬੇਅੰਤ ਮਾਇਆ ਕਰਕੇ ਸੇਵਾ ਅਰਦਾਸਾਂ ਕਰਵਾਈਆਂ। ਸਤਿਗੁਰ ਜੀਓ ਦਰ ਘਰ ਦੇ ਪ੍ਰੀਤਵਾਨ ਰਾਜਨ ਜੀ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਿੱਚ ਬੇਅੰਤ ਰਸਤਾਂ ਦੀ ਸੇਵਾ ਆਈ ਹੈ। ਦਰ ਘਰ ਦੇ ਪ੍ਰੀਤਵਾਨ ਕਾਲੀਆ ਵੀਰ ਜੀ ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਬੇਅੰਤ ਗੁਰੂ ਕੇ ਲੰਗਰਾਂ ਵਿੱਚ ਰਸਤਾਂ ਦੀ ਸੇਵਾ ਆਈ ਹੈ। ਸਤਿਗੁਰ ਪਾਤਸ਼ਾਹ ਜੀਓ ਹੋਰ ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਮਾਇਆ ਕਰਕੇ ਦੁੱਧ ਦੀਆਂ ਦਾਤਾਂ ਜਿਨ੍ਹਾਂ ਘਰੇ ਬਖਸ਼ੀਆਂ, ਉਹਨਾਂ ਵਿੱਚੋਂ ਦੁੱਧ ਦੇ ਭੰਡਾਰੇ ਆਏ ਹੈ, ਲੰਗਰ ਦੀਆਂ ਰਸਤਾਂ ਆਈਆਂ। ਸ਼ੇਰ ਸਿੰਘ ਦੇ ਪਰਿਵਾਰ ਵੱਲੋਂ ਲੰਗਰ ਦੀਆਂ ਰਸਤਾਂ ਭੇਜੀਆਂ। ਮਾਤਾ ਅਮਰਜੀਤ ਕੌਰ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਿੱਚ ਦੁੱਧ ਦੀਆਂ ਲੰਗਰ ਦੀਆਂ ਰਸਤਾਂ ਆਈਆਂ। ਸਤਿਗੁਰ ਪਾਤਸ਼ਾਹ ਜੀਓ ਸਭਨਾਂ ਦੀ ਕੀਤੀ ਸੇਵਾ ਲੇਖੇ ਵਿੱਚ ਪਾਇਓ। ਜੋ ਆਪ ਜੀ ਦੇ ਪਵਿੱਤਰ ਦਰ ਤੇ ਆਇਆ ਹੈ, ਸ਼ਹੀਦਾਂ ਸਿੰਘਾਂ ਸੰਤਾਂ ਭਗਤਾਂ ਮਹਾਂਪੁਰਖਾਂ ਦੇ ਪਹਿਰੇ ਲਾ ਕੇ ਰੱਖਿਆ ਕਰੋ। ਰੋਗੀਆਂ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ਿਸ਼ ਕਰੋ। ਦੁੱਧ ਪੁੱਤ ਵਾਲਿਆਂ ਨੂੰ ਦੁੱਧ ਪੁੱਤ ਦੀਆਂ ਦਾਤਾਂ ਬਖਸ਼ਿਓ। ਸਤਿਗੁਰ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕਰਕੇ ਸਭਨਾਂ ਸੰਗਤਾਂ ਦੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਮਨੋਕਾਮਨਾ ਭਾਵਨਾ ਨੂੰ ਲੈ ਕੇ ਸੰਗਤਾਂ ਤਿੰਨ ਦਿਨ ਤੋਂ ਸੇਵਾ ਕਰ ਰਹੀਆਂ, ਹਾਜ਼ਰੀ ਲਵਾ ਰਹੀਆਂ, ਮਹਾਂਪੁਰਖ ਬਾਣੀ ਦਾ ਜਾਪ ਕਰ ਰਹੇ ਹੈ। ਕਿਰਪਾ ਕਰਿਓ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਹਾਂ ਉਹਾਂ ਸੱਚ ਹੋਵੈ। ਸੰਗਤਾਂ ਪਰਿਵਾਰਾਂ ਦੀਆਂ ਸ਼ੁਭ ਮਨੋਕਾਮਨਾ ਭਾਵਨਾ ਨੂੰ ਭਾਗ ਲਾਉਣੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਣੀ, ਕਮਾਈਆਂ ਸਫਲ ਕਰਨੀਆਂ, ਬੱਚਿਆਂ ਨੂੰ ਲੰਬੀ ਆਯੂ ਤੰਦਰੁਸਤੀਆਂ ਬਖਸ਼ਣੀਆਂ। ਸਤਿਗੁਰ ਜੀਓ, ਦੇਸ਼ਾਂ ਦੇਸ਼ਾਂ ਦਾ ਕਿਰਪਾ ਕਰਨੀ, ਰੱਖਿਆ ਕਰਨੀ, ਜੀ ਜੰਤ ਦੀ ਰੱਖਿਆ ਕਰੋ, ਕਿਸਾਨਾਂ ਦੀ, ਪੰਥ ਦੀ ਚੜ੍ਹਦੀ ਕਲਾ ਰੱਖੋ। ਸਤਿਗੁਰ ਜੀਓ ਕਿਰਪਾ ਕਰਿਓ, ਅਸਥਾਨਾਂ ਦੀ ਚੜ੍ਹਦੀ ਕਲਾ ਰੱਖ ਕੇ ਇਸੇ ਤਰ੍ਹਾਂ ਇਲਾਹੀ ਬਾਣੀ ਦੇ ਜਾਪ ਹੋਣ, ਸੰਗਤਾਂ ਸੇਵਾ ਕਰਨ, ਆਪ ਜੀ ਨੇ ਪਹਿਰੇ ਲਾਉਣੇ। ਸਤਿਗੁਰੂ ਰੱਖੇ ਗਏ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ। ਭੋਗ ਤੋਂ ਉਪਰੰਤ ਹਰ ਕੀ ਬਾਣੀ ਦਾ ਹਰ ਜਸ ਵਖਿਆਨ ਹੋਇਆ। ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ ਹੋਈਆਂ, ਤਰੁੱਟੀਆਂ ਦੀ ਖਿਮਾ ਬਖਸ਼ਿਓ, ਕਰੋ ਕਿਰਪਾ ਮਹਾਰਾਜ ਜੀਓ। ਦਰ ਘਰ ਦੇ ਪ੍ਰੀਤਵਾਨ ਤੇਜਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਬੱਚਿਆਂ ਦੀ ਦੇਹ ਰੋਗਤਾ ਤੰਦਰੁਸਤੀ ਲਈ ਅਰਦਾਸ ਹੈ। ਹੋਰ ਵੀ ਸਮੁੱਚੀਆਂ ਸੰਗਤਾਂ ਵੱਲੋਂ ਅਰਦਾਸਾਂ ਬੇਨਤੀਆਂ ਵਾਹਿਗੁਰੂ ਜੀ ਆਪ ਜੀ ਨੇ ਦਰ ਪ੍ਰਵਾਨ ਕਰ ਲੈਣੀਆਂ। ਹੁਕਮਨਾਮੇ ਦੀ ਦਾਤ ਸੰਗਤਾਂ ਨੂੰ ਬਖਸ਼ਿਸ਼ ਕਰੋ। ਆਪ ਜੀ ਨੂੰ ਸੋਹਣੇ ਸੁੰਦਰ ਪੁਸ਼ਾਕੇ ਭੇਟ ਪਹਿਨਾਏ, ਅੰਗੀਕਾਰ ਕਰੋ। ਬੇਅੰਤ ਮਾਇਆ ਕਰਕੇ ਪੂਜਨ ਕੀਤਾ, ਪ੍ਰਵਾਨ ਕਰੋ। ਸੰਗਤਾਂ ਦਾ ਤਿਲ ਫੁੱਲ ਮੱਥਾ ਟੇਕਿਆ, ਪ੍ਰਵਾਨ ਕਰੋ। ਸਭਨਾਂ ਦੀ ਹਾਜ਼ਰੀ ਲੇਖੇ ਵਿੱਚ ਲਾਓ, ਖੁਸ਼ੀ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ ਤਬੇ ਸਭ ਸਿੱਖਨ ਕੋ ਹੁਕਮ ਹੈ
ਜਾਇਓ ਪੰਥ। ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲਬੋ ਚਾਹੇ ਰਾਜ ਕਰੇਗਾ ਖਾਲਸਾ।
ਪ੍ਰਗਟ ਗੁਰਾਂ ਕੀ ਸ਼ਬਦ ਨ ਆਕੀ ਰਹਿ ਨ
ਖੁਆਰ ਹੋਏ ਸਭ ਮਿਲੇਂਗੇ।
ਚਰਨ
ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵ ਦੇ ਗੁਰ ਪਾਰ।
ਸੁਤਰੇ ਤਾਰਨ।
ਉੱਠ ਗਈ ਸਭਾ ਮਲੇਸ਼ ਕੀ ਕਰ ਕੂੜਾ ਕਾਲ ਦਿਆ ਫਤਿਹ ਕਾ ਨਹੀਂ ਕਲੰਕ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਜਗਮਗ ਜੋਤ ਬਿਰਾਜ ਰਹੀ ਸ਼੍ਰੀ ਅਬਚਲ ਨਗਰ ਮਝਾਰ।
ਪਸਾਰ। ਅਵਤਾਰ। ਅਵਤਾਰ।
ਖੰਡਾ ਜਾ ਕੇ ਹਾਥ ਮੈਂ
ਕਲਗੀ ਸੋਹੈ ਸੀਸ।
ਸੋ ਹਮਰੀ ਰਖਿਆ ਕਰੇ ਗੁਰ
ਕਲਗੀਧਰ ਜਗਦੀਸ਼।
ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ, ਮਹਿ ਗਏ ਕੀ ਲਾਜ ਅਸ ਗੋਬਿੰਦ ਮਹਿ ਗਏ ਕੀ ਲਾਜ ਅਸ ਗੋਬਿੰਦ
ਦਾਸ ਤੁਹਾਰ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲਾਵੇ, ਨਿਹਾਲ ਹੋ ਜਾਵੇ। ਗੁਰੂ ਕਲਗੀਧਰ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਜੋ ਵੀ ਲਾਵੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੋ ਵੀ ਲਾਵੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਰਨ ਦੁਖ ਜਾਏ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋਂ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਜਹ ਜਾਈਐ ਤਹਾਂ ਸੁਹੇਲੇ, ਘਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ। ਹਮ ਸੰਤ ਜਨਾ ਰੇ ਨਾਰਾ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਾਧ ਜੀ ਸੰਗ ਰਖਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।
ਬੋਲੇ ਸੋ।
ਨਿਹਾਲ।
ਸਤਿ ਸ੍ਰੀ ਅਕਾਲ।
ਉਹ ਖੜ ਜਾ, ਕੀ ਕਰੀ ਜਾਂਦਾ? ਅੱਛਾ।
ਬੋਲੇ ਸੋ ਨਿਹਾਲ।
ਬੋਲੇ ਸੋ
ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਪ੍ਰੈਸ ਰਿਪੋਰਟਰ ਵੀਰਾਂ ਨੂੰ ਬੇਨਤੀ ਹੈ ਕਿ ਉਹ ਇੱਕ ਇੱਕ ਕਰਕੇ ਸਤਿਗੁਰਾਂ ਦੀ ਹਜ਼ੂਰੀ ਤੋਂ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨ।
ਜਾਓ ਅਰੋੜਾ ਜੀ। ਅਰੋੜਾ ਜੀ। ਜਾਓ, ਆਈਏ ਜਾਓ।
ਬੋਲੇ
ਸੋ ਨਿਹਾਲ।
ਆਓ ਜੀ।
ਜਾਓ, ਜਾ ਜਾ ਜਾ।
ਇੱਕ ਇੱਕ ਕਰਕੇ ਅੱਗੇ ਤੁਰੇ ਆਉਣਾ ਤਾਂ ਜੋ ਸਮੇਂ ਦੀ ਬਚਤ ਹੋ ਸਕੇ।
ਬੋਲੇ ਸੋ
ਸੋ ਨਿਹਾਲ। ਅੱਗੇ ਵੀਰਾਂ ਨੂੰ ਬੇਨਤੀ ਹੈ ਕਿ
ਇਹ ਤੋਂ ਫੋਟੋ ਖਿੱਚੀ ਹੈ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸੋ ਨਿਹਾਲ।
ਸ੍ਰੀ ਅਕਾਲ।
ਜਦੋਂ ਜੈਕਾਰਾ ਲਿਆ ਜਾਂਦਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਾਤਾ ਅਮਰਜੀਤ ਸਿੰਘ ਕੌਰ, ਕੁਲਦੀਪ ਕੌਰ
ਬੋਲੇ ਸੋ ਨਿਹਾਲ।
ਤੇ ਮਨਦੀਪ ਕੌਰ।
ਐ ਆ ਜਾਓ, ਇੱਧਰ ਦੀ ਲੰਘ ਜਾਓ, ਐ ਆ ਜਾਓ ਭੈਣ ਜੀ, ਇੱਧਰ ਦੀ ਆ ਜਾਓ ਤੁਸੀਂ।
ਆਈ ਲੱਗ, ਆਈ ਲੱਗ।
ਪਾਉ ਲੈਣਾ, ਇੱਧਰ ਦੀ ਲੰਘ ਐ ਲੰਘ ਜਾਓ ਜਿੰਨਾ ਦਾ ਬੋਲਿਆ ਨਾ।
ਲੰਘ ਜਾ, ਲੰਘ।
ਬੋਲੇ ਸੋ
ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ਼ੇਰ ਸਿੰਘ ਕੇ ਪਰਿਵਾਰ ਚੋਂ ਕੋਈ ਆਇਆ ਤਾਂ ਬੋਲੇ ਸੋ ਨਿਹਾਲ।
ਸ਼ੇਰ ਸਿੰਘ ਜੀ ਦੇ ਪਰਿਵਾਰ ਵਿੱਚੋਂ ਜੇ ਕੋਈ ਵੀ ਪਰਿਵਾਰ ਦਾ ਮੈਂਬਰ ਆਇਆ ਹੈ, ਤਾਂ ਉਹ ਸਤਿਗੁਰਾਂ ਦੀ ਹਜ਼ੂਰੀ ਵਿੱਚ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਸ਼ੇਰ ਸਿੰਘ ਜੀ ਦੇ ਪਰਿਵਾਰ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ੇਰ ਸਿੰਘ ਜੀ ਦੇ ਪਰਿਵਾਰ ਵੱਲੋਂ ਜੇ ਕੋਈ ਵੀ ਮੈਂਬਰ ਆਇਆ ਤਾਂ ਉਹ
ਬੋਲੇ
ਬੋਲੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰਾਂ ਲੰਗਰ ਪ੍ਰਸ਼ਾਦਾ ਤਿਆਰ ਕਰਵਾਇਆ ਗਿਆ ਹੈ। ਸੋ ਸੰਗਤਾਂ ਨੇ ਥੋੜੀ ਚ ਥੋੜਾ, ਬਹੁਤੇ ਚ ਬਹੁਤਾ ਛਕ ਕੇ ਜਾਣਾ ਹੈ। ਕਿਸੇ ਵੀ ਪ੍ਰਾਣੀ ਨੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਕਿ ਜੋ ਸਿਰ ਪਾਉ ਹੈ ਸੋ ਨਿਹਾਲ।
ਆ ਜਾਓ ਮਾਤਾ ਜੀ।
ਜੀ ਇਹਨਾਂ ਦੀ ਹਰ ਸੇਵਾ, ਹਰ ਮਨੋਕਾਮਨਾ ਸਫਲ ਕਰਨਾ। ਸਤ।
ਦੇਖੋ, ਇਹ ਜਿਹੜਾ ਪ੍ਰੋਗਰਾਮ ਹੈ ਹਰ ਸਾਲ ਹੀ ਬੜੀ ਸ਼ਰਧਾ ਭਾਵਨਾ ਨਾਲ, ਮਤਲਬ ਸੰਗਤ ਦੇ ਸਹਿਯੋਗ ਨਾਲ ਅਸੀਂ ਕਰਾਉਂਦੇ ਹਾਂ, ਜੋ ਮਾਘੀ ਦੇ ਪਵਿੱਤਰ ਦਿਨ 'ਤੇ ਹੁੰਦਾ। ਐਤਕੀ ਅਸੀਂ ਥੋੜ੍ਹਾ ਜਿਹਾ ਲੇਟ ਕੁਛ ਸਮਾਗਮ ਚੱਲ ਰਹੇ ਸੀ, ਉਹਦੇ ਕਰਕੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਅਤੇ ਮਾਘੀ ਦਾ ਤਿਉਹਾਰ ਜਿਹੜਾ ਇਕੱਠਾ ਮਨਾਉਂਦੇ ਹਾਂ, ਆਪਣੇ ਡੇਰਾ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਜਿਹੜਾ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀ, ਰੱਖੇ ਗਏ ਪਾਠਾਂ ਦੇ ਭੋਗ ਪਾਏ ਗਏ ਨੇ ਅਤੇ ਉਪਰੰਤ ਜਿਹੜੇ ਕੀਰਤਨ ਦਰਬਾਰ ਹੋਏ ਨੇ ਅਤੇ ਸੰਗਤਾਂ ਨੇ ਵੱਧ ਚੜ੍ਹ ਕੇ ਜਿਹੜੀ ਸ਼ਮੂਲੀਅਤ ਕੀਤੀ ਹੈ, ਨਮਸਕਾਰ ਕੀਤੀ ਹੈ ਸਤਿਗੁਰਾਂ ਨੂੰ ਅਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜੀ।
ਇਹ ਭਾਈ ਸਾਹਿਬ ਕਿੰਨੀ ਦੇਰ ਤੋਂ ਸਮਾਗਮ ਵਿੱਚ ਕਰਵਾਏ ਜਾਂਦੇ ਆ?
ਵੇਖੋ, ਹਰ ਸਾਲ ਤੋਂ ਹੀ ਹੈ ਜੀ, ਜਦੋਂ ਤੋਂ ਸਥਾਨ ਜਿਹੜਾ ਬਣਿਆ ਡੇਰਾ ਬਾਬਾ ਬੰਦਾ ਸਿੰਘ ਬਹਾਦਰ ਨਾਮ 'ਤੇ, ਔਰ ਇਸ ਤੋਂ ਜਿਹੜਾ ਵੱਡਾ ਵਿਸ਼ਾਲ ਸਮਾਗਮ ਅੱਗੇ ਆਪ ਜੀ ਨੂੰ ਪਤਾ ਹੈ ਵੀ ਜੋ ਇੱਕੀ ਲੜਕੀਆਂ ਦੇ ਬੇਟੀਆਂ ਦੇ ਜਿਹੜੇ ਵਿਆਹ ਕੰਨਿਆਦਾਨ ਹੁੰਦਾ ਹੈ, ਉਹ ਨਗਰ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ, ਤਿਲ ਫੁੱਲ ਨਾਲ ਹੀ ਸਾਰਾ ਆਪਾਂ ਜਿਹੜਾ ਕਾਰਜ ਕਰਦੇ ਹਾਂ। ਅਤੇ ਇਹ ਜਿਹੜੇ ਅਖੰਡ ਪਾਠ ਸਾਹਿਬ ਆ, ਹਰ ਸਾਲ ਦੀ ਤਰ੍ਹਾਂ ਰੱਖੇ ਗਏ ਪਾਠਾਂ ਦੇ ਭੋਗ ਪਾ ਕੇ ਉਪਰੰਤ ਜਿਹੜਾ ਗੁਰੂ ਕਾ ਲੰਗਰ ਸੰਗਤ ਵਾਸਤੇ ਜਿਹੜਾ ਤਿਆਰ ਕੀਤਾ ਗਿਆ ਔਰ ਸੰਗਤਾਂ ਜਿਹੜੀਆਂ ਨਮਸਕਾਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ।
ਅਹ ਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਸਹਿਯੋਗ ਰਹਿੰਦਾ ਇੱਧਰ, ਕਿਉਂਕਿ ਇਹ ਦਿਹਾਤੀ ਏਰੀਆ ਜਿਹੜਾ ਹੈਗਾ, ਅਹ ਦਿਹਾਤੀ ਏਰੀਆ ਦੇ ਵਿੱਚ ਇੱਧਰਲਾ ਏਰੀਆ ਜਿਹੜਾ ਆ ਜਾਂਦਾ।
ਇੱਥੇ ਲੋਕ ਜਿਹੜੇ ਜੀ ਵੇਖੋ, ਥੋੜ੍ਹਾ ਜਿਹਾ ਪਰਿਵਾਰ ਜਿਹੜੇ ਕੁਝ ਕੱਖਾਂ ਦੀਆਂ ਛੱਪਰੀਆਂ ਵਿੱਚ ਰਹਿਣ ਵਾਲੇ ਵੀ ਹੈ ਅਤੇ ਕੁੱਲੀਆਂ ਵਿੱਚ ਰਹਿਣ ਵਾਲੇ ਵੀ ਹੈ, ਅਤੇ ਔਰ ਮੈਂ ਕਹਿੰਦਾ ਵੀ ਸਾਡੇ ਭਾਗ ਚੰਗੇ ਨੇ ਵੀ ਸਾਡਾ ਸਥਾਨ ਇੱਥੇ ਹੈ। ਵੀ ਭਰਿਆਂ ਨੂੰ ਭਰਦੀ ਦੁਨੀਆ ਪੁੱਛਦਾ ਕੌਣ ਗਰੀਬਾਂ ਨੂੰ, ਇੱਕ ਤੇ ਮਾਣਨ ਮੌਜ ਬਹਾਰਾਂ, ਇੱਕ ਰੋਂਦੇ ਫਿਰਨ ਨਸੀਬਾਂ ਨੂੰ। ਅਤੇ ਜਿਹੜੇ ਆਪਣੇ ਕਰਮਾਂ ਨੂੰ ਬਹਿ ਕੇ ਰੋਂਦੇ ਆ, ਜਿਨ੍ਹਾਂ ਨੂੰ ਸਿਰ 'ਤੇ ਛੱਤ ਨਹੀਂ ਜਾਂ ਜਿਨ੍ਹਾਂ ਦਾ ਕੋਈ ਸਹੀ ਤਰੀਕੇ ਨਾਲ ਕਦੇ ਜਿਨ੍ਹਾਂ ਨੇ ਆਪਣਾ ਪੇਟ ਨਹੀਂ ਭਰਿਆ ਹੁੰਦਾ, ਅਤੇ ਮੈਂ ਕਹਿੰਦਾ ਵੀ ਇੱਥੇ ਜਦੋਂ ਲੰਗਰ ਲੱਗਦਾ ਤਾਂ ਉਹ ਸਾਰੇ ਜਿਹੜੇ ਗਰੀਬ ਲੋਕ ਨੇ ਔਰ ਜਿਹੜੇ ਉਹਨਾਂ ਦੇ ਬੱਚੇ ਹੈ, ਅਤੇ ਬੜੇ ਉਤਸ਼ਾਹ ਨਾਲ, ਸ਼ਰਧਾ ਨਾਲ ਇੱਥੇ ਆ ਕੇ ਸੇਵਾ ਵੀ ਕਰਦੇ ਆ ਔਰ ਲੰਗਰ ਵੀ ਛਕਦੇ ਆ। ਇਹੀ ਮੈਸੇਜ ਹੈ, ਸੰਗਤ ਜਿਹੜੀ ਵੱਧ ਚੜ੍ਹ ਕੇ ਸਹਿਯੋਗ ਦਿੰਦੀ ਹੈ ਜੀ।